ਪੰਜਾਬ ਸਰਕਾਰ ਬਠਿੰਡਾ ਪ੍ਰਸ਼ਾਸਨ ਖਿਲਾਫ ਰੋਸ ਜ਼ਾਹਿਰ ਕਰਨ ਦੀ ਗੱਲ ਕਹੀ ਕਿ ਪਿਛਲੇ ਕਈ ਸਮੇਂ ਤੋਂ ਜਨਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ ਰਾਮਪੁਰਾ ਫੂਲ ਦੇ ਪਿੰਡ ਚੌਂਕੇ ਵਿਖੇ ਸਕੂਲ ਦਾ ਮਾਮਲਾ ਹੈ। ਭ੍ਰਿਸ਼ਟਾਚਾਰ ਉਜਾਗਰ ਕੀਤਾ ਗਿਆ ਸੀ ਕੁਝ ਅਧਿਆਪਕਾਂ ਵੱਲੋਂ, ਪਰੰਤੂ ਉਹਨਾਂ ਅਧਿਆਪਕਾਂ ਨੂੰ ਬਾਹਰ ਕੱਢਿਆ ਗਿਆ ਸੀ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਅਧਿਆਪਕਾਂ ਵੱਲੋਂ ਇੱਕ ਸੰਘਰਸ਼ ਉਹ ਲਿਖਿਆ ਗਿਆ ਸੀ, ਜਿਸ ਵਿੱਚ ਧਰਨੇ ਮੁਜ਼ਾਹਰੇ ਕੀਤੇ ਗਏ ਸੀ। ਬਹੁਤਾ ਵਾਰ ਲਾਠੀਚਾਰਜ ਤੱਕ ਹੋਇਆ, ਇੱਥੋਂ ਤੱਕ ਕਿ ਜੇਲ੍ਹਾਂ ਵਿੱਚ ਵੀ ਜਾਣਾ ਪਿਆ, ਕਿਉਂਕਿ ਸਾਡੀ ਮੰਗ ਸੀ ਜੋ ਅਧਿਆਪਕ ਤੁਸੀਂ ਬਾਹਰ ਕੱਢੇ ਹਨ ਉਹਨਾਂ ਨੂੰ ਸਕੂਲ ਅੰਦਰ ਮੁੜ ਦਾਖਲ ਕੀਤਾ ਜਾਵੇ। ਕਾਫੀ ਲੰਬੇ ਸਮੇਂ ਸੰਘਰਸ਼ ਤੋਂ ਬਾਅਦ ਪ੍ਰਸ਼ਾਸਨ ਨੇ ਮੰਗਾਂ ਮੰਨ ਲਈਆਂ ਅਤੇ ਕੁਝ ਮੰਗਾਂ ਅਧੂਰੀਆਂ ਰਹਿ ਗਈਆਂ ਸਨ, ਜਿਸ ਦੇ ਚਲਦੇ ਅੱਜ ਸਾਡੇ ਵੱਲੋਂ ਮੁੜ ਤੋਂ ਡੀਸੀ ਦਫ਼ਤਰ ਬਾਹਰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਹਾਂਜੀ ਪ੍ਰਧਾਨ ਜੀ, ਕੀ ਕਾਰਨ ਕਿ ਅੱਜ ਮੁੜ ਤੋਂ ਧਰਨਾ ਲਾਣਾ ਪੈ ਗਿਆ ਸਕੂਲ ਦੇ ਮਸਲੇ ਨੂੰ ਲੈ ਕੇ?
ਦੇਖੋ, ਜਿਹੜਾ ਆਦਰਸ਼ ਸਕੂਲ ਚੌਕੇ ਦਾ ਮਾਮਲਾ ਹੈ, ਕਾਫੀ ਲੰਮੇ ਸਮੇਂ ਤੋਂ, ਜੇ ਐਂ ਕਹਿਣਾ ਹੋਵੇ ਜਨਵਰੀ ਤੋਂ ਤਾਂ ਇਹ ਘੋਲ ਭਖਿਆ ਹੋਇਆ ਤੇ ਮਾਰਚ ਅਪ੍ਰੈਲ ਚ ਆ ਕੇ ਤਾਂ ਇਹ ਪੂਰੇ ਜਣੀ ਲਾਠੀ ਚਾਰਜ ਹੋਏ ਇਹਨਾਂ ਤੇ ਦੋ ਵਾਰਾਂ, ਪੱਚੀ ਛੱਬੀ ਮਾਰਚ ਨੂੰ ਹੋਇਆ, ਇੱਕ ਅਪ੍ਰੈਲ ਨੂੰ ਹੋਇਆ, ਥਾਣੇ ਮੂਹਰੇ ਹੋਇਆ, ਇੱਕ ਦਿਨ ਦੋ ਦਿਨ ਹੋਇਆ। ਵੱਡੀ ਪੱਧਰ ਤੇ ਟੀਚਰਾਂ ਸਮੇਤ ਭਰਾਤਰੀ ਜਥੇਬੰਦੀਆਂ, ਸਾਡੀ ਜਥੇਬੰਦੀ ਦੇ ਕਾਰਕੁਨਾਂ ਨੂੰ ਜੇਲ੍ਹਾਂ ਦੇ ਵਿੱਚ ਜਾਣਾ ਪਿਆ, ਜਿਹਦੇ ਵਿੱਚ ਤੇਰਾਂ ਮਹੀਨਿਆਂ ਦੀ ਬੱਚੀ ਵੀ ਜੇਲ੍ਹ ਦੀ ਹਵਾ ਖਾ ਚੁੱਕੀ ਹੈ। ਇਹਦੇ ਬਾਵਜੂਦ ਜਦੋਂ ਸੰਘਰਸ਼ ਲਗਾਤਾਰ ਚੱਲਦਾ ਰਿਹਾ, ਇੱਕ ਪੜਾਅ ਆ, ਪ੍ਰਸ਼ਾਸਨ ਨੇ ਇੱਕ ਸਮਝੌਤਾ ਕੀਤਾ ਜਿਹਦੇ ਤਹਿਤ ਸਾਰੇ ਦੇ ਸਾਰੇ ਜਿਹੜੇ ਟੀਚਰ ਬਹਾਲ ਕਰਨ ਦਾ ਵਾਅਦਾ ਕੀਤਾ ਤੇ ਲਗਭਗ ਕਰ ਵੀ ਲਏ ਦੋ ਟੀਚਰ ਛੱਡ ਕੇ। ਮੈਨੇਜਮੈਂਟ ਸੀ ਜਿਹੜੀ ਭ੍ਰਿਸ਼ਟਾਚਾਰ ਨੰਗਾ ਹੋਣ ਕਰਕੇ ਉਹਦੇ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਤੇ ਜਿਹੜੀਆਂ ਮਤਲਬ ਟੀਚਰਾਂ ਦੀਆਂ ਪੁਰਾਣੀਆਂ ਸੇਵਾਵਾਂ ਉਹ ਬਹਾਲ ਕਰਨ ਦਾ ਸਾਰਾ ਵਾਅਦਾ ਕੀਤਾ ਸੀ, ਪਰ ਉਹ ਵਾਅਦੇ ਤੋਂ ਕਿਸੇ ਹੱਦ ਤੱਕ ਪ੍ਰਸ਼ਾਸਨ ਫਿਰ ਗਿਆ, ਕਿਉਂਕਿ ਟੀਚਰ ਹਜੇ ਉਹ ਦੋ ਸੀ ਜਿਹੜੇ ਉਹ ਹਲੇ ਤੱਕ ਬਹਾਲ ਨਹੀਂ ਕੀਤੇ। ਇਸੇ ਤਰ੍ਹਾਂ ਉਹਨਾਂ ਦੀਆਂ ਪੁਰਾਣੀਆਂ ਸੇਵਾਵਾਂ, ਚਾਹੇ ਉਹ ਉਹਨਾਂ ਦੀ ਤਨਖਾਹ ਦਾ ਮਾਮਲਾ ਹੈ, ਚਾਹੇ ਉਹਨਾਂ ਨੂੰ ਉਹਨਾਂ ਪੋਸਟਾਂ ਤੇ ਲਿਆਉਣ ਦਾ ਮਾਮਲਾ ਹੈ, ਚਾਹੇ ਮੈਨੇਜਮੈਂਟ ਤੇ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕਰਨ ਦਾ ਮਾਮਲਾ, ਉਹ ਸਾਰੇ ਮਾਮਲੇ ਖੜੇ ਹੈ। ਉਸ ਮਸਲੇ ਨੂੰ ਲੈ ਕੇ ਅੱਜ ਜੋ ਆਦਰਸ਼ ਸਕੂਲ ਚੌਕੇ ਦੇ ਟੀਚਰ ਉਹਨਾਂ ਵੱਲੋਂ ਸੱਦਾ ਦਿੱਤਾ ਗਿਆ, ਉਹਦੇ 'ਚ ਸਾਡੀ ਜਥੇਬੰਦੀ ਕਿਉਂਕਿ ਧੁਰ ਤੋਂ ਲੈ ਕੇ ਲਗਾਤਾਰ ਇਸ ਘੋਲ ਦੇ ਵਿੱਚ ਸ਼ਾਮਲ ਹੈ, ਅੱਜ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਹੋਏ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਚਿਰ ਉਹਨਾਂ ਟੀਚਰਾਂ ਦਾ ਪੂਰੀ ਤਰ੍ਹਾਂ ਇਹ ਮਸਲਾ ਹੱਲ ਨਹੀਂ ਹੁੰਦਾ, ਟੀਚਰ ਬਹਾਲ ਨਹੀਂ ਹੁੰਦੇ, ਮੈਨੇਜਮੈਂਟ ਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਦੀਆਂ ਪੁਰਾਣੀਆਂ ਸੇਵਾਵਾਂ ਜਿਹੜੀਆਂ ਉਹ ਬਹਾਲ ਨਹੀਂ ਹੁੰਦੀਆਂ, ਓਨਾ ਚਿਰ ਇਹ ਘੋਲ ਜਿਵੇਂ ਟੀਚਰ ਚਲਾਉਂਦੇ ਰਹਿਣਗੇ, ਅਸੀਂ ਐ ਡਟਵੀਂ ਹਮਾਇਤ ਕਰਦੇ ਰਵਾਂਗੇ।
ਹਾਂਜੀ, ਕੀ ਨਾਮ ਕੀ ਜੀ ਆਪਣਾ?
ਅ, ਸਰ, ਮੈਂ ਅਧਿਆਪਕ ਸੰਦੀਪ ਸਿੰਘ, ਪਿਛਲੇ ਪੰਜ ਸਾਲ ਤੋਂ ਜਿਹੜਾ ਆਦਰਸ਼ ਸਕੂਲ ਚੌਕੇ ਦੇ ਵਿੱਚ ਪੜ੍ਹਾ ਰਿਹਾ ਹਾਂ ਜੀ।
ਕੀ ਕਾਰਨ ਕੀ ਆ? ਕਹਿੰਦੇ ਮੰਗਾਂ ਮੰਨ ਲਈਆਂ ਸੀਗੀਆਂ, ਹੁਣ ਕਿਹੜੀ ਮੰਗ ਰਹਿ ਗਈ ਤੁਹਾਡੇ ਵੱਲੋਂ ਧਰਨਾ ਦਿੱਤਾ ਗਿਆ?
ਆ ਸਰ, ਮੰਨ ਲਓ ਅ, ਮਾਨਯੋਗ ਐਸਡੀਐਮ ਤੇ ਪ੍ਰਸ਼ਾਸਨ ਨੇ ਜਿਹੜਾ ਸਾਨੂੰ ਭਰੋਸਾ ਦਿਵਾਇਆ ਸੀ ਕਿ ਅਸੀਂ ਜਿਹੜੇ ਸਾਰੇ ਟੀਚਰਾਂ ਨੂੰ ਬਹਾਲ ਕਰਾਂਗੇ, ਅ, ਜਿਹੜੀਆਂ ਪੁਰਾਣੀਆਂ ਤਨਖਾਹਾਂ ਤੇ ਬਹਾਲ ਕਰਕੇ ਜਿਹੜੇ ਅਹੁਦੇ ਬਦਲੇ ਗਏ ਆ, ਉਹ ਅਹੁਦਿਆਂ ਨੂੰ ਅਸੀਂ ਦਰੁਸਤ ਕਰਵਾਵਾਂਗੇ ਤੇ ਜਿਹੜੀ ਮੈਨੇਜਮੈਂਟ ਦੇ ਉੱਪਰ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊਗੀ। ਪਰ ਬਾਅਦ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ, ਉਹ ਆਪਣੀਆਂ ਮੰਗਾਂ ਤੋਂ ਜਿਹੜਾ ਸਾਫ਼ ਇਨਕਾਰੀ ਹੋ ਗਿਆ। ਅ, ਉਹਨਾਂ ਨੇ ਮੰਨ ਲਓ ਅ, ਅ, ਮੈਨੂੰ ਅਧਿਆਪਕ ਸੰਦੀਪ ਸਿੰਘ ਤੇ ਇੱਕ ਅਧਿਆਪਕ ਨਵਨੀਤ ਸ਼ਰਮਾ ਮੈਡਮ ਨੇ, ਉਹਨਾਂ ਨੂੰ ਜਿਹੜਾ ਅ, ਦੁਬਾਰਾ ਜੁਆਇਨ ਕਰਾਉਣ ਤੋਂ ਜਿਹੜਾ ਮੰਨ ਲਓ ਮਨਾ ਕਰ ਦਿੱਤਾ ਤੇ ਅ, ਬਾਕੀ ਜਿਹੜੀਆਂ ਹੋਰ ਸਾਡੀਆਂ ਮੰਗਾਂ ਨੇ, ਅ, ਉਹਨਾਂ ਤੋਂ ਵੀ ਉਹ ਜਿਹੜੇ ਬਾਕ- ਸਾਫ਼ ਇਨਕਾਰੀ ਹੋਏ ਨੇ।